ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੀਆਂ ਗੱਲਾਂ। ਰੱਬ ਅੱਗੇ ਦੋਵੇਂ ਹੱਥ ਜੋੜ ਬਸ ਇਹੀ ਆਖੀਦਾ ਵੀ ਖੁਸ਼ੀਆਂ ਦੇ ਨਾਲ ਵਸਦਾ ਰਹੇ ਘਰ ਹਰ ਪਰਦੇਸੀ ਦਾ। ਦੂਸਰਿਆਂ ਬਾਰੇ ਅੰਦਾਜ਼ਾ ਲਗਾਉਣ ਨਾਲੋਂ ਆਪਣੀ ਨੀਅਤ ਨੂੰ ਨੇਕ ਕਰ ਲੈਣਾ ਹੀ ਬਿਹਤਰ ਹੈ। ਭੁਲੇਖੇ ਨਾ ਪਾ ਜ਼ਿੰਦਗੀਏ ਸੱਜਣਾਂ ਦੇ ਚਿਹਰੇ ਦੇ, ਐਨੇ ਦੁੱਖ ਦਿੱਤੇ ਨੇ, ਹੁਣ ਤਾਂ ਤਰਸ ਖਾ ਮੇਰੇ ਤੇ। ਇੱਜ਼ਤ ਰੁਲਦੀ ਅਤੇ ਕਿਸਮਤ ਖੁੱਲ੍ਹਦੀ ਦਾ ਕੋਈ ਪਤਾ ਨਹੀਂ ਲੱਗਦਾ। ਦੋਵੇਂ ਇੱਕ ਪਲ ਵਿੱਚ, ਇੱਜ਼ਤ ਇੱਕ ਪਲ ਵਿੱਚ ਰੁਲ ਜਾਂਦੀ ਹੈ ਅਤੇ ਕਿਸਮਤ ਇੱਕ ਪਲ ਵਿੱਚ ਖੁੱਲ੍ਹ ਜਾਂਦੀ ਹੈ। ਕੋਈ ਚਿੜੀ ਰਸਤਾ ਭੁੱਲ ਕੇ ਕਮਰੇ ਵਿੱਚ ਆ ਜਾਵੇ ਤਾਂ ਉਸ ਨੂੰ ਪੱਖਾ ਬੰਦ ਕਰਕੇ ਰਸਤਾ ਦਿਖਾਉਣਾ ਵੀ ਮੁਹੱਬਤ ਹੈ। ਤੂੰ ਭਰੋਸੇ ਦੀ ਗੱਲ ਕਰਦਾ ਸੱਜਣਾ, ਹੁਣ ਤਾਂ ਅਸੀਂ ਜਿੰਦਰਾ ਲਾ ਕੇ ਵੀ ਚਾਰ ਵਾਰ ਖਿੱਚ ਕੇ ਦੇਖਦੇ ਹਾਂ ਕਿ ਕਿਤੇ ਖੁੱਲ੍ਹਾ ਤਾਂ ਨਹੀਂ ਰਹਿ ਗਿਆ। ਕਿਸ ਬਹਾਨੇ ਕਰੀਏ ਉਹਨਾਂ ਨਾਲ ਮੁਲਾਕਾਤ, ਮੈਂ ਸੁਣਿਆ ਉਹ ਤਾਂ ਚਾਹ ਵੀ ਨਹੀਂ ਪੀਂਦੇ। ਉਹਦੇ ਬਿਨਾਂ ਜੀਣ ਦਾ ਵੱਲ ਅਜੇ ਮੈਂ ਸਿੱਖਿਆ ਹੀ ਸੀ ਕਿ ਉਹਨੇ ਹਾਲ ਚਾਲ ਪੁੱਛ ਕੇ ਹਾਲੋਂ ਬੇਹਾਲ ਕਰ ਦਿੱਤਾ। ਜ਼ਿੰਦਗੀ ਵਿੱਚ ਐਸਾ ਲਿਖ ਜਾਓ ਕਿ ਦੁਨੀਆ ਪੜ੍ਹਦੀ ਰਹੇ, ਜਾਂ ਫਿਰ ਐਸਾ ਕਰ ਜਾਓ ਕਿ ਦੁਨੀਆ ਲਿਖਦੀ ਰਹੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਔਨ ਰੱਖਣਾ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਵੀ ਦੇਖ ਸਕੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you for watching.